ਅੱਜ ਜਿਹੜਾ ਕੋਹਲੀ ਸਾਹਿਬ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਹੀ ਮੇਰੇ ਸ਼ਹਿਰ ਦੇ ਸਰੋਤਾ, ਤੁਹਾਡੇ ਚੈਨਲ ਦੇ ਰਾਹੀਂ ਮੈਨੂੰ ਸੁਣਨ ਵਾਲੇ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਦਿਨ ਮੇਰੇ ਨਕੋਦਰ ਸ਼ਹਿਰ ਵਾਸਤੇ ਖਾਸ ਆ, ਕਿਉਂਕਿ ਕੱਲ ਸਾਡੇ ਬਹੁਤ ਸਤਿਕਾਰਯੋਗ ਅਸ਼ਵਨੀ ਕੋਹਲੀ ਜੀ, ਜਿਹੜੇ ਪਹਿਲਾਂ ਜਿਹੜੇ ਸਟੇਟ ਦੇ ਵਿੱਚ ਵੀ ਜੁਆਇੰਟ ਸੈਕਟਰੀ ਨੇ ਟ੍ਰੇਡ ਵਿੰਗ ਦੇ ਔਰ ਆਪਣੀ ਪੂਰੀ ਲਾਈਫ 'ਚ ਇਹਨਾਂ ਨੇ ਲੋਕ ਸੇਵਾ ਦੇ ਵਿੱਚ ਲਗਾਈ ਹੈ, ਇਸ ਸ਼ਹਿਰ ਦੀ ਸੇਵਾ ਦੇ ਵਿੱਚ ਲਗਾਈ ਹੈ, as a councillor, as a senior vice ਪ੍ਰਧਾਨ। ਉਸ ਤੋਂ ਵੀ ਇਲਾਵਾ ਜੇ ਨਹੀਂ ਵੀ ਕੋਈ ਇਹਨਾਂ ਦੇ ਕੋਲ ਅਹੁਦਾ, ਫਿਰ ਵੀ ਹਰ ਵੇਲੇ ਸੇਵਾ ਦੇ ਵਾਸਤੇ ਤਿਆਰ ਰਹਿੰਦੇ ਸੀ। ਇਹਨਾਂ ਨੂੰ ਸਰਕਾਰ ਨੇ, ਸਾਡੇ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਇਹਨਾਂ ਦੇ ਕੰਮ ਨੂੰ ਦੇਖਦਿਆਂ ਹੋਇਆਂ, ਇਹਨਾਂ ਦੇ ਪਿਛਲੇ ਜੀਵਨ ਨੂੰ ਦੇਖਦਿਆਂ ਹੋਇਆਂ ਵੱਡੀ ਜ਼ਿੰਮੇਵਾਰੀ ਜ਼ਿਲ੍ਹੇ ਦੀ ਦਿੱਤੀ ਆ ਕਿ ਇਹ ਟ੍ਰੇਡ ਵਿੰਗ ਦਾ ਜ਼ਿਲ੍ਹੇ ਦਾ ਪ੍ਰੈਜ਼ੀਡੈਂਟ ਘੋਸ਼ਿਤ ਕੀਤਾ ਗਿਆ। ਕੱਲ ਉਹ ਆਇਆ, ਉਹਦੇ ਵਾਸਤੇ ਮੈਂ ਆਪਣੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਵੀ ਮੇਰੇ ਹਲਕੇ ਨੂੰ ਇਹ ਮਾਣ ਮਿਲਿਆ ਜ਼ਿਲ੍ਹੇ ਦੀ ਟ੍ਰੇਡ ਵਿੰਗ ਦੀ ਪ੍ਰਧਾਨਗੀ ਦਾ। ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵਧਾਈ ਪੇਸ਼ ਕਰਦੀ ਹਾਂ ਔਰ ਸਾਰਾ ਅਸ਼ਵਨੀ ਜੀ ਦਾ ਜਿਹੜਾ ਆਰ ਪਰਿਵਾਰ ਆ ਸਾਰਾ, ਜਿੰਨਾ ਇੱਥੇ ਬੈਠਾ ਸਾਰਾ, ਮੈਂ ਇਹ ਸਮਝਦੀ ਹਾਂ ਕਿ ਇਹ ਸਾਰਾ ਪਰਿਵਾਰ ਅਸ਼ਵਨੀ ਜੀ ਦਾ ਆ, ਜਿਹੜੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਆਮ ਆਦਮੀ ਪਾਰਟੀ ਦੇ ਸਾਰੇ ਹੀ ਸੀਨੀਅਰ ਵਲੰਟੀਅਰਸ, ਵਰਕਰ ਸਾਹਿਬਾਨ ਜਿਹੜੇ ਅੱਜ ਇੱਥੇ ਹਾਜ਼ਰ ਨੇ ਔਰ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਚਾਹੂੰਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਹਲੀ ਸਾਹਿਬ ਦਾ ਵੱਧ ਤੋਂ ਵੱਧ ਸਾਥ ਦੇ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਕਾਮਯਾਬ ਕੀਤਾ ਜਾਵੇ ਜੀ।
ਵਪਾਰੀਆਂ ਨੂੰ ਕਿੰਨਾ ਕੁ ਫਾਇਦਾ ਮਿਲ ਰਿਹਾ ਇਸ ਚੀਜ਼ ਦਾ?
ਬਿਲਕੁਲ, ਜਿਹੜੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਆਉਂਦੀਆਂ ਆ, ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਵਪਾਰੀ ਵਰਗ ਨੂੰ ਆਉਂਦੀਆਂ, ਛੋਟਿਆਂ ਨੂੰ, ਵੱਡਿਆਂ ਨੂੰ, ਉਹ ਸਾਰੀਆਂ ਜਿਹੜੀਆਂ ਇਹਨਾਂ ਦੇ ਰਾਹੀਂ ਅਸੀਂ ਕਿਸੇ ਪਲੇਟਫਾਰਮ ਤੇ ਰੱਖਣ ਦੇ ਵਿੱਚ ਕਾਮਯਾਬ ਹੋਵਾਂਗੇ, ਜਦ ਕਿ ਪਹਿਲਾਂ ਸਾਡੇ ਕੋਲ ਇਹ ਪਲੇਟਫਾਰਮ ਜਿਹੜਾ ਆਪਣਾ ਨਹੀਂ ਸੀਗਾ ਕਿ ਸਾਨੂੰ ਆਪਣੇ ਘਰ ਦੇ ਜਿਹੜੇ ਨੇ ਸਾਡੇ ਆਪਣੇ ਹਲਕੇ ਦੇ ਨੇ ਜਿਹੜੇ ਹਰ ਵਪਾਰੀ ਵਰਗ ਦੀ ਜਿਹੜੀ ਪ੍ਰੋਬਲਮ ਹੈ ਉਹ ਪਾਰਟੀ ਦੇ ਪਲੇਟਫਾਰਮ ਤੇ ਜਾ ਕੇ ਰੱਖਣਗੇ ਔਰ ਉਹਨਾਂ ਦਾ ਜਿਹੜਾ ਹੱਲ ਕੱਢਿਆ ਜਾਊਗਾ ਜੀ। ਧੰਨਵਾਦ ਜੀ।
ਪਾਰਟੀ ਵਿੱਚ ਅੱਜ ਜੁਆਇਨਿੰਗ ਵੀ ਕਰਾਈ ਹੈ, ਜੁਆਇਨਿੰਗ ਵੀ ਕਰਾਈ ਹੈ?
ਹਾਂਜੀ, ਅੱਜ ਅਸੀਂ
ਰਵਿੰਦਰ ਸ਼ਾਰਦਾ ਜੀ।
ਰਵਿੰਦਰ ਸ਼ਾਰਦਾ ਜੀ, ਉਹਨਾਂ ਦੀ ਜੁਆਇਨਿੰਗ ਹੈ ਔਰ ਨਾਲ ਹੀ ਉਹਨਾਂ ਦੇ, ਹਾਂਜੀ, ਕਾਂਗਰਸ ਪਾਰਟੀ ਛੱਡ ਕੇ ਰਵਿੰਦਰ ਸ਼ਾਰਦਾ ਜੀ ਅੱਜ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੈ ਔਰ ਤੂਰ ਸਾਹਿਬ ਨੇ ਸਾਡੇ, ਉਹਨਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਔਰ ਵੈਸੇ ਇਹ ਸਾਰੇ ਜਿੰਨਾ ਇਸ ਵੇਲੇ ਬੈਠੇ ਨੇ ਸਾਡੇ ਸਾਥੀ, ਇਹ ਪਹਿਲਾਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਸਾਰੇ ਚੱਲਦੇ ਆ ਰਹੇ ਨੇ ਤੇ ਖਾਸ ਤੌਰ ਤੇ ਅੱਜ ਜਿਹੜੀ ਨੇ ਸ਼ਾਰਦਾ ਜੀ ਨੇ ਪਾਰਟੀ ਜਿਹੜੀ ਕਾਂਗਰਸ ਪਾਰਟੀ ਛੱਡ ਕੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕੀਤੀ। ਇਸ ਤੋਂ ਇਲਾਵਾ
ਅਸ਼ਵਨੀ ਕੋਹਲੀ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਡਾ ਅਹੁਦਾ ਦਿੱਤਾ ਗਿਆ। ਇਹਨਾਂ ਦੇ ਮੂੰਹੋਂ ਹੀ ਸੁਣ ਲੈਂਦੇ ਆ ਕਿਹੜਾ ਅਹੁਦਾ ਇਹਨਾਂ ਨੂੰ ਦਿੱਤਾ ਗਿਆ। ਸਰ, ਪਹਿਲੇ ਸਭ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਢਿੰਗੜਾ ਸਾਹਿਬ ਤੁਹਾਡਾ। ਟਾਈਮ ਵੀ ਟਾਈਮ ਜਦੋਂ ਵੀ ਤੁਹਾਨੂੰ ਯਾਦ ਕਰੀਦਾ, ਤੁਸੀਂ ਹਾਜ਼ਰ ਹੋ ਜਾਂਦੇ ਹੋ। ਅੱਜ ਬੜਾ ਖੁਸ਼ੀਆਂ ਭਰਿਆ ਦਿਨ ਆ। ਮੈਨੂੰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਜ਼ਿਲ੍ਹਾ ਦਿਹਾਤੀ ਰੂਰਲ ਦਾ ਟ੍ਰੇਡ ਵਿੰਗ ਦਾ ਇੰਚਾਰਜ ਲਾਇਆ ਗਿਆ। ਇਹ ਸਾਰੀ ਰਿਕਮੈਂਡੇਸ਼ਨ ਜਿਹੜੀ ਹੈਗੀ ਆ, ਸਾਡੇ ਐਮਐਲਏ ਇੰਦਰਜੀਤ ਕੌਰ ਮਾਨ ਜੀ ਵੱਲੋਂ ਕੀਤੀ ਗਈ ਸੀ। ਫਿਰ ਉਸ ਤੋਂ ਬਾਅਦ ਚੰਡੀਗੜ੍ਹ ਬੁਲਾ ਕੇ ਹਰ ਪੱਖੋਂ ਉਹਨਾਂ ਨੇ ਪਰਖਿਆ, ਇੰਟਰਵਿਊ ਲਿੱਤੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਆ, ਜਿਨ੍ਹਾਂ ਦੇ ਵਿੱਚ ਪੰਜ ਹਲਕੇ ਸ਼ਾਹਕੋਟ, ਨਕੋਦਰ, ਆਦਮਪੁਰ, ਕਰਤਾਰਪੁਰ ਤੇ ਫਿਲੌਰ ਆਉਂਦੇ ਆ। ਇਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਆ, ਜਿੱਦਾਂ ਸਿਸੋਦੀਆ ਸਾਹਿਬ ਨੇ ਮੇਰੇ ਨਾਲ ਮੀਟਿੰਗ ਕੱਲ੍ਹ ਹੋਈ ਸੀ, ਉਹਨਾਂ ਨੇ ਬੜੀ ਅੱਛੀ ਗਾਈਡਲਾਈਨ ਦਿੱਤੀ, ਕਿਉਂਕਿ ਉਹਨਾਂ ਕੋਲ ਬਹੁਤ ਜ਼ਿਆਦਾ ਐਕਸਪੀਰੀਅੰਸ ਆ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹ ਕੋਸ਼ਿਸ਼ ਕਰੂੰਗਾ, ਜਿਹੜਾ ਮੇਰਾ ਵਪਾਰੀ ਵਰਗ ਆ, ਉਹਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਸਾਡਾ ਵਪਾਰੀ ਵਰਗ ਜਿਹੜਾ ਇੱਕ ਡਰੂ, ਸਮਾਜ 'ਚ ਡਰੂ ਜਿਹਾ ਇਨਸਾਨ ਆ। ਕਾਰਨ ਆ, ਜਦੋਂ ਵੀ ਕਿਤੇ ਸਰਵੇ ਦਾ ਨਾਮ ਲੈਂਦੇ ਆ, ਕਈ ਲੋਕ ਦੁਕਾਨਾਂ ਬੰਦ ਕਰਕੇ ਚਲੇ ਜਾਂਦੇ ਆ। ਪਰ ਹੁਣ ਅਸੀਂ ਜਿੰਨੇ ਵੀ ਅਫਸਰ ਸਾਹਿਬਾਨ ਆ, ਉਹਨਾਂ ਨਾਲ ਬੈਠਾਂਗੇ, ਉਹਨਾਂ ਨੂੰ ਕਹਾਂਗੇ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਆ, ਸਾਡੇ ਵਪਾਰੀ ਸਮਾਜ ਜਿਹੜਾ ਸਭ ਤੋਂ ਵੱਧ ਟੈਕਸ ਪੇਅਰ ਹੈਗਾ ਵਾ, ਉਹ ਤੁਹਾਡੇ ਨਾਲ ਬੈਠ ਕੇ ਜਿਹੜੀ ਵੀ ਕੋਈ ਗੱਲ ਹੈਗੀ ਆ, ਉਹ ਉਹਨੂੰ ਕਲੀਅਰ ਕਰਾਂਗੇ। ਇਨ ਕੇਸ ਜੇ ਉਹਨਾਂ ਦੇ ਵੱਸ ਦਾ ਰੋਗ ਨਾ ਹੋਵੇ ਤੇ ਮੈਨੂੰ ਸਿਸੋਦੀਆ ਜੀ ਨੇ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਆਸ਼ਵਾਸਨ ਦਵਾਇਆ ਹੈ ਬਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਤੁਸੀਂ ਸਾਡੇ ਕੋਲ ਲਿਆਓ, ਅਸੀਂ ਹਰ ਤਰ੍ਹਾਂ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਵੱਡਾ ਅਹੁਦਾ ਤੁਹਾਨੂੰ ਦਿੱਤਾ ਗਿਆ ਵਾ ਪੰਜ ਜ਼ਿਲ੍ਹਿਆਂ ਦਾ ਲਗਾਤਾਰ, ਤੇ ਤੁਹਾਨੂੰ ਲੱਗਦਾ ਨਹੀਂ ਤੇ ਤੁਸੀਂ ਇੱਕ ਅਹਿਮ ਜ਼ਿੰਮੇਵਾਰੀ ਲੱਗ ਗਈ ਤੁਹਾਡੀ?
ਇਹ ਜ਼ਿੰਮੇਵਾਰੀ ਮੇਰੀ ਇਕੱਲੇ ਦੀ ਨਹੀਂ ਜੀ, ਇਹ ਮੇਰੇ ਜਿਹੜਾ ਸਾਰੇ ਸਾਥੀ ਖੜ੍ਹੇ ਆ, ਇਹ ਸਭ ਦੀ ਇਹਨਾਂ ਦੀ ਜ਼ਿੰਮੇਵਾਰੀ ਆ। ਮੈਂ ਇਹਨਾਂ ਸਾਰਿਆਂ ਨੂੰ ਪੁੱਛ ਕੇ, ਇਹਨਾਂ ਸਾਰਿਆਂ ਦੇ ਸਹਿਯੋਗ ਤੋਂ ਬਗੈਰ ਨਹੀਂ ਚੱਲਣਾ। ਜਿਸ ਤਰ੍ਹਾਂ ਇਹ ਸਾਰੇ ਕਰਨਗੇ ਤੇ ਜਿਹੜੇ ਹੋਰ ਵੀ ਸਾਡੇ ਨਾਲ ਸਾਥੀ ਜੁੜਨਾ ਚਾਹੁੰਦੇ ਆ, ਮੈਂ ਕਹੂੰਗਾ ਸਾਡੀ ਆਮ ਆਦਮੀ ਪਾਰਟੀ ਨਾਲ ਜੁੜੋ ਔਰ ਤੁਹਾਨੂੰ ਬਣਦਾ ਤੁਹਾਡਾ, ਜਿਸ ਤਰ੍ਹਾਂ ਮੈਨੂੰ ਰੁਤਬਾ ਮਿਲਿਆ, ਤੁਹਾਨੂੰ ਬਣਦਾ ਰੁਤਬਾ ਜ਼ਰੂਰ ਮਿਲੂਗਾ।
ਕੋਹਲੀ ਸਾਹਿਬ, ਵਪਾਰੀ ਤੁਹਾਡੇ ਨਾਲ ਮੈਂ ਦੇਖ ਰਿਹਾ ਕਾਫੀ ਖੜ੍ਹੇ ਆ। ਵਪਾਰ ਮੰਦੇ 'ਚ ਜਾ ਰਿਹਾ, ਵਪਾਰੀ ਮੰਦੇ 'ਚ ਬਹੁਤ ਜਾ ਰਿਹਾ ਵਾ। ਗਾਹਕ ਨੂੰ ਉਡੀਕਦਾ ਰਹਿੰਦਾ ਸਾਰਾ ਸਾਰਾ ਦਿਨ, ਕੰਮ ਨਹੀਂ ਹੁੰਦਾ। ਕੀ ਕਾਰਨ ਹੈ ਤੇ ਕੀ ਕਾਰਨ ਆਪਾਂ ਦੇ?
ਇਹ ਤਾਂ ਦੇਖੋ, ਓਵਰਆਲ ਹੀ ਸਾਰੇ ਵਰਲਡ ਦੇ ਵਿੱਚ ਮੰਦੀ ਦਾ ਦੌਰ ਛਾਇਆ ਆ, ਪਰ ਆਉਣ ਵਾਲੇ ਦਿਨ ਬਹੁਤ ਅੱਛੇ ਆ ਰਹੇ ਆ ਤੇ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਉਹ ਵਪਾਰੀਆਂ ਪ੍ਰਤੀ ਬਹੁਤ ਸੌਫਟ ਆ ਔਰ ਮੈਂ ਕੋਸ਼ਿਸ਼ ਕਰੂੰਗਾ ਜਿੱਦਾਂ ਜਿੱਦਾਂ ਸਾਨੂੰ ਗਾਈਡਲਾਈਨ ਮਿਲਣਗੀਆਂ, ਅਸੀਂ ਜ਼ਰੂਰ ਵਪਾਰੀ ਤੱਕ ਉਸ ਚੀਜ਼ ਦੀ ਪਹੁੰਚ ਕਰਾਂਗੇ ਔਰ ਕਦੀ ਵਪਾਰੀ ਭਰਾ ਦਾ ਨੁਕਸਾਨ ਨਹੀਂ ਹੋਣ ਦਿਆਂਗੇ।
ਇੱਕ ਆਮ ਆਦਮੀ ਪਾਰਟੀ ਵੱਲੋਂ 300 ਯੂਨਿਟਾਂ ਦਿੱਤੀਆਂ ਗਈਆਂ, ਪਰ ਉਹ ਮੀਡੀਅਮ ਪਰਿਵਾਰ ਜਿਹੜਾ ਉਹਦੇ ਵਿੱਚ ਪਿਸਦਾ ਜਾ ਰਿਹਾ ਵਾ, ਉਹਨਾਂ ਦੇ ਬਿੱਲ ਕਾਫੀ ਆ ਰਹੇ ਆ।
ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਕੋਈ ਪ੍ਰੋਬਲਮ ਆਉਂਦੀ ਆ, ਉਹਨਾਂ ਦਾ 300, ਦੇਖੋ ਜੇ ਤਾਂ 300 ਯੂਨਿਟ ਉਹ ਬਾਲਦੇ ਆ ਜਾਂ ਐਡਜਸਟ ਕਰਦੇ ਆ, ਫਿਰ ਤਾਂ ਠੀਕ ਆ। ਜੇ ਉਸ ਤੋਂ ਜ਼ਿਆਦਾ ਵਾ, ਉਹ ਤਾਂ ਪਹਿਲਾਂ ਹੀ ਗਾਈਡਲਾਈਨਸ ਹੈਗੀਆਂ, ਉਹਦਾ ਬਿੱਲ ਪੇ ਕਰਨਾ ਪੈਣਾ। ਪਰ ਮੈਂ ਕੋਸ਼ਿਸ਼ ਕਰੂੰਗਾ ਜੇ ਕੁਛ ਇੱਦਾਂ ਦਾ ਕੋਈ ਹੋ ਸਕਦਾ ਹੋਵੇ ਤਾਂ ਜ਼ਰੂਰ ਬਿਜਲੀ ਡਿਪਾਰਟਮੈਂਟ ਨਾਲ ਵੀ ਅਸੀਂ ਬੈਠ ਕੇ ਗੱਲ ਕਰਾਂਗੇ।
ਇੱਕ ਲੋਕਾਂ ਦਾ ਸੁਭਾਅ ਇਹ, ਯਾਨੀ ਸੁਝਾਅ ਇਹ ਆ ਕਿ ਥੋੜ੍ਹਾ ਜਿਹਾ ਯੂਨਿਟ ਰੇਟ ਘੱਟ ਦਿੱਤਾ ਜਾਣ, ਬਿੱਲ ਭਾਵੇਂ ਸਾਰਿਆਂ ਨੂੰ ਲੱਗਣ, ਯੂਨਿਟ ਰੇਟ ਜਿਹੜਾ ਬਹੁਤ ਵੱਧ ਲੱਗ ਰਿਹਾ ਵਾ।
ਕੋਈ ਨਹੀਂ, ਇਹ ਵੀ ਤੁਹਾਡਾ ਸੁਝਾਅ ਜਿਹੜਾ ਵਾ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੱਕ, ਅਰਵਿੰਦ ਕੇਜਰੀਵਾਲ ਤੱਕ ਜ਼ਰੂਰ ਪਹੁੰਚ ਜਾਊਗਾ, ਕਿਉਂਕਿ ਸਾਡਾ ਜਿਹੜਾ ਇਹ ਟ੍ਰੇਡ ਵਿੰਗ ਦਾ ਜਿਹੜਾ ਗਰੁੱਪ ਆ, ਇਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ, ਦੂਜੇ ਨੰਬਰ 'ਤੇ ਭਗਵੰਤ ਮਾਨ ਜੀ, ਤੀਜੇ ਨੰਬਰ 'ਤੇ ਮਨੀਸ਼ ਸਿਸੋਦੀਆ ਜੀ, ਚੌਥੇ ਨੰਬਰ 'ਤੇ ਸਾਡੇ ਜਿਹੜੇ ਹੈਗੇ ਆ ਚੇਅਰਮੈਨ ਅਨਿਲ ਠਾਕੁਰ ਜੀ ਆ ਔਰ ਸਾਡੇ MLA ਆ। ਉਸ ਤੋਂ ਬਾਅਦ ਜਿਹੜਾ ਸਾਡਾ ਹੀ ਜਿਹੜਾ ਟ੍ਰੇਡ ਵਿੰਗ ਦੇ ਜਿਹੜੇ ਡਿਸਟ੍ਰਿਕਟ ਇੰਚਾਰਜ ਆ, ਇਹ ਉਹਨਾਂ ਦਾ ਗਰੁੱਪ ਆ। ਉਹਦੇ ਵਿੱਚ ਉਹਨਾਂ ਨੇ ਇੱਕ ਗਾਈਡਲਾਈਨ ਦਿੱਤੀ ਆ, ਡੇਲੀ 10 ਵਜੇ ਇੱਕ ਸਾਨੂੰ ਕਾਲ ਆਉਣੀ ਆ, ਅਸੀਂ ਸਾਰਿਆਂ ਨੇ ਉਹ ਅਟੈਂਡ ਵੀ ਕਰਨੀ ਆ। ਉਹਦੇ ਵਿੱਚ ਸੁਝਾਅ ਜਾਂ ਸਰਕਾਰ ਦੀਆਂ ਜੋ ਸਕੀਮਾਂ ਵਾ ਉਹ ਸਾਨੂੰ ਉਹਨਾਂ ਨੇ ਦੱਸਣੀਆਂ, ਉਹ ਅਸੀਂ ਪਬਲਿਕ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਰੂਬਰੂ ਹੋ ਕੇ।
ਕੀ ਹਲਕੇ ਨੂੰ ਤੇ ਨਕੋਦਰ ਨਿਵਾਸੀਆਂ ਨੂੰ, ਆਪਣੇ ਹਲਕੇ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਤੁਸੀਂ ਇਹ ਰੁਝਾਨ ਬੱਚਿਆਂ ਨੂੰ ਬਾਹਰ ਭੇਜਣ ਦਾ ਸ਼ੁਰੂ ਕੀਤਾ ਆ, ਉਹਦੇ ਲਈ ਥੋੜ੍ਹਾ ਧਿਆਨ ਦਿਓ, ਇੱਧਰਲੇ ਪਾਸੇ ਬੱਚੇ ਆਪਣੇ ਪੜ੍ਹਾਓ ਔਰ ਵਧੀਆ ਤਰੀਕੇ ਨਾਲ। ਇੱਕ ਸਾਡੇ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ, ਉਹਦਾ ਇੱਕ ਉਪਰਾਲਾ, ਉਹ ਇਹ ਚਾਹੁੰਦੀ ਆ ਵੀ ਬੱਚੇ ਜੋਬ ਵੱਲ ਘੱਟ ਜਾਣ, ਆਪਣਾ ਬਿਜ਼ਨਸ ਕਰਨ, ਔਰ ਜੇ ਆਪਣਾ ਬਿਜ਼ਨਸ ਕਰਨਗੇ ਕਿਸੇ ਹੋਰ ਬੱਚੇ ਨੂੰ ਵੀ ਰੋਜ਼ਗਾਰ ਦੇ ਸਕਦੇ ਆ। ਅਤੇ ਮੈਂ ਇਹ ਕੋਸ਼ਿਸ਼ ਕਰੂੰਗਾ ਵੀ ਜਿਹੜੀ ਵੀ ਸਕੀਮ ਕੋਈ ਸਾਡੀ ਟ੍ਰੇਡ ਵਿੰਗ ਲਈ ਫਾਇਦੇਮੰਦ ਹੋਊ ਜਾਂ ਕੋਈ ਫੈਸਿਲਿਟੀ ਮਿਲਦੀ ਹੋਊਗੀ, ਉਹ ਸਭ ਤੋਂ ਪਹਿਲਾਂ ਆਪਣੇ ਵਪਾਰੀ ਵਰਗ ਤੱਕ ਪਹੁੰਚ ਕਰਦਾ ਹੋਊ।
ਬਿਲਕੁਲ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਜੇ ਬਾਹਰੋਂ ਪ੍ਰਵਾਸੀ ਆ ਕੇ ਇੱਥੇ ਕੰਮ ਕਰ ਸਕਦੇ ਤੇ ਆਪਣੇ ਬੱਚੇ ਵੀ ਕੰਮ ਕਰ ਸਕਦੇ ਆ।
ਬਿਲਕੁਲ ਜੀ, ਇਹ ਸਾਨੂੰ ਜਿਹੜਾ ਥੋੜ੍ਹੀ ਆਪਣੀ ਧਾਰਨਾ ਬਦਲਣੀ ਪੈਣੀ ਆ ਔਰ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨਾ ਪੈਣਾ, ਸਮਝਾਉਣਾ। ਕੁਛ ਸਾਡੇ 'ਚ ਵੀ ਕਮੀ ਆ। ਸਾਡੇ ਪਰਿਵਾਰ ਦੇ ਵਿੱਚ ਜੇ ਅਸੀਂ ਬੈਠਦੇ ਹਾਂ ਅਤੇ ਜੇ ਅਸੀਂ ਪਰਿਵਾਰ ਦੇ ਚਾਰ ਜੀਅ ਬੈਠੇ ਹਾਂ ਅਤੇ ਚਾਰੇ ਹੀ ਆਪਣਾ ਆਪਣਾ ਮੋਬਾਈਲ ਲੈ ਕੇ ਬੈਠੇ ਹਾਂ, ਆਪਸ 'ਚ ਕੰਟੈਕਟ ਨਹੀਂ ਹੈਗਾ, ਕਮਿਊਨੀਕੇਸ਼ਨ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਜਿਹੜਾ ਸਾਡਾ ਸਮਾਜ ਆ ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦੇਵੇ, ਉਹਨਾਂ ਦੀਆਂ ਮੁਸ਼ਕਿਲਾਂ ਸਮਝੇ। ਜੇ ਕੋਈ ਪ੍ਰੋਬਲਮ ਆਉਂਦੀ ਹੈ, ਜਿਹੜੇ ਸਮਾਜ ਦੇ ਮੋਹਤਬਰ ਬੰਦੇ ਆ ਜਾਂ ਸਾਡੇ ਜਿੱਦਾਂ ਐਮਐਲਏ ਸਾਹਿਬਾਨ ਆ, ਅਸੀਂ ਇਹਨਾਂ ਨੂੰ ਵਿੱਚ ਪਾ ਕੇ ਉਹਨੂੰ
ਇੱਕ ਗੱਲ ਮੈਨੂੰ ਬਹੁਤ ਵਧੀਆ ਤੁਹਾਡੀ ਲੱਗੀ, ਤੁਸੀਂ ਕਿਹਾ ਜਿਹੜੇ ਚਾਰ ਚਾਰ ਮੋਬਾਈਲ ਆ, ਵਾਕਈ ਜੇ ਘਰ ਫੈਮਿਲੀ ਦੇ ਵਿੱਚ ਪੰਜ ਮੋਬਾਈਲ ਚੱਲਦੇ ਆ, ਪਹਿਲੇ ਇੱਕ ਮੋਬਾਈਲ ਹੁੰਦਾ ਸੀ ਤੇ ਜਦੋਂ ਪੰਜ ਮੋਬਾਈਲ ਆਏ ਆ, ਕੁਝ ਰਿਸ਼ਤੇ ਦੂਰ ਹੁੰਦੇ ਜਾ ਰਹੇ ਆ।
ਬਿਲਕੁਲ ਜੀ, ਰਿਸ਼ਤੇ ਦੂਰ ਹੋਏ, ਉਹ 'ਚ ਸਾਡੀਆਂ ਵੀ ਨੈਗਲੀਜੈਂਸੀਆਂ। ਇਸ ਕਰਕੇ ਕਹਿਣਾ, ਕਈ ਵਾਰੀ ਬੱਚੇ ਜਿਹੜਾ ਕੋਈ ਡਿਪਰੈਸ਼ਨ 'ਚ ਹੁੰਦਾ, ਉਹ ਨਸ਼ੇ ਵਾਲੇ ਪਾਸੇ ਨੂੰ ਚਲੇ ਜਾਂਦਾ ਹੈਗਾ, ਫਿਰ ਉਹਨੂੰ ਮੋੜਨਾ ਬਹੁਤ ਮੁਸ਼ਕਲ ਹੋ ਜਾਂਦਾ। ਤੇ ਕਿਉਂ ਨਾ ਅਸੀਂ ਸਾਨੂੰ ਪਹਿਲਾਂ ਹੀ ਅਵੇਅਰ ਹੋ ਕੇ ਆਪਣੇ ਬੱਚਿਆਂ ਵੱਲ ਧਿਆਨ ਦੇਣਾ।
ਇੱਕ ਜ਼ਿੰਮੇਵਾਰੀ ਮਿਲੀ ਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਵੀ ਤੁਹਾਡੀ ਉਹ ਭੂਮਿਕਾ ਹੋਵੇਗੀ?
ਹਾਂ, ਬਿਲਕੁਲ ਕਿਉਂ ਨਹੀਂ ਹੋਏਗੀ ਜੀ। ਮੈਂ ਤਾਂ ਇਹ ਕਹੂੰਗਾ ਬਈ ਸਾਡੇ ਸਮਾਜ ਨੂੰ ਜਿਹੜੀ ਇਸ ਚੀਜ਼ ਦੀ, ਜੇ ਤੁਹਾਨੂੰ ਲੱਗਦਾ ਕੋਈ ਬੱਚਾ ਡਰੱਗਜ਼ ਲੈਂਦਾ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕਰੋ। ਜੇ ਉਹਨਾਂ ਦੇ ਪੇਰੈਂਟਸ ਨਹੀਂ ਮੰਨਦੇ, ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰੋ। ਜੇ ਤੁਹਾਡੇ ਕੋਲ ਤੁਹਾਨੂੰ ਡਰ ਆ, ਤੁਸੀਂ ਨਹੀਂ ਉੱਧਰ ਜਾਣਾ ਚਾਹੁੰਦੇ, ਸਾਡੇ ਨਾਲ ਕੰਟੈਕਟ ਕਰੋ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ। ਬੱਚੇ ਨੂੰ ਅਸੀਂ ਟਰੀਟਮੈਂਟ ਕਰਵਾਵਾਂਗੇ, ਕੋਈ ਵਧੀਆ ਵਧੀਆ ਤਰੀਕੇ ਨਾਲ ਉਹਦੀ ਮਤਲਬ ਦੁਬਾਰਾ ਸਿਹਤ ਤੰਦਰੁਸਤ ਬਣਾਵਾਂਗੇ ਉਹਨੂੰ।
ਬਹੁਤ ਬਹੁਤ ਸ਼ੁਕਰੀਆ ਜੀ। ਅਸ਼ਵਨੀ ਕੋਹਲੀ ਨੂੰ ਅੱਜ ਇੱਕ ਅਹੁਦਾ ਦਿੱਤਾ ਗਿਆ ਜੀ ਬਹੁਤ ਵੱਡਾ, ਕਿਵੇਂ ਵੇਖਦੇ ਹੋ ਤੁਸੀਂ?
ਅਸੀਂ ਦੇਖਦੇ ਹਾਂ ਤਾਂ ਬਹੁਤ ਪਹਿਲਾਂ ਮਿਲ ਜਾਣਾ ਚਾਹੀਦਾ, ਜਿਹੜਾ ਬਾਅਦ ਚ ਮਿਲਿਆ, ਪਹਿਲਾਂ ਮਿਲ ਜਾਣਾ ਚਾਹੀਦਾ। ਅਸੀਂ ਮੁਬਾਰਕਾਂ ਦਿੰਦੇ ਹਾਂ ਉਹਨਾਂ ਮੈਡਮ ਨੂੰ ਵੀ ਦਿੰਦੇ, ਸਾਰੇ ਇਹਨਾਂ ਦੀ ਦਿੰਦੇ।
ਜੀ ਜੀ ਸਰ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਅੱਜ ਸਾਡਾ ਹੌਸਲਾ ਵਧਾਇਆ ਵਾ। ਇਹ ਜਿਹੜੇ ਸਾਡੇ ਬੱਲੇ ਨਾਲ ਜੁੜੇ ਹੋਏ ਬੰਦੇ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
सर, आप क्या कहना चाहेंगे? आप बोलिए, क्या नाम है आपका?
मियाँ जी रईस अहमद।
आज अश्विनी कोहली जी को एक अहदा मिला है, क्या कहना चाहेंगे आप?
बहुत बहुत मुबारक हैं इनको। इनको जो है ये काम बहुत पहले मिल जाना चाहिए था और इनको बहुत पहले आम पार्टी में ही ज्वाइन हो जाना चाहिए था।
ਬਹੁਤ ਬਹੁਤ ਸ਼ੁਕਰੀਆ ਜੀ। ਇੱਕ ਹੋਰ, ਹਾਂ, ਭੱਲਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਅੱਜ ਅਸ਼ਵਨੀ ਕੋਹਲੀ ਸਾਹਿਬ ਨੂੰ?
ਬਹੁਤ ਖੁਸ਼ੀ ਹੈ ਜੀ, ਸਾਰੇ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਭੱਜੀ ਆ ਕਿ ਕੋਹਲੀ ਸਾਹਿਬ ਜਿਹੜੇ ਡਿਜ਼ਰਵ ਕਰਦੇ ਸੀ, ਉਹਨਾਂ ਨੂੰ ਇਹ ਜਿਹੜਾ ਪੋਸਟ ਮਿਲੀ ਆ ਆਮ ਆਦਮੀ ਪਾਰਟੀ ਤੋਂ। ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਡਿਜ਼ਰਵਿੰਗ ਕੈਂਡੀਡੇਟ ਨੂੰ ਇਹ ਅਹੁਦਾ ਬਖਸ਼ਿਆ, ਔਰ ਮੈਂ ਉਮੀਦ ਰੱਖਦਾ ਕਿ ਇਹ ਸ਼ਹਿਰ ਦੇ ਵਪਾਰਿਕ ਸੈੱਲ ਦੇ ਨਾਲ ਸਾਰੇ ਨਾਲ ਤਾਲਮੇਲ ਬਣਾ ਕੇ ਚੱਲਣਗੇ ਤੇ ਉਹਨਾਂ ਦੀਆਂ ਜਿਹੜੀਆਂ ਮਜਬੂਰੀਆਂ ਜਾਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ, ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਨਗੇ।
ਸ਼ੁਕਰੀਆ ਸਰ। ਇੱਕ ਵਪਾਰੀ ਹੋ, ਅੱਜ ਅਸ਼ਵਨੀ ਕੋਹਲੀ ਨੂੰ ਇੱਕ ਵੱਡਾ ਅਹੁਦਾ ਮਿਲਿਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਜੀ ਕੋਹਲੀ ਸਾਹਿਬ ਨੂੰ। ਬਾਕੀ ਕੋਹਲੀ ਸਾਹਿਬ ਇਹ ਇਸ ਪੋਜੀਸ਼ਨ ਦੇ ਹੱਕਦਾਰ ਵੀ ਸੀ। ਇਸ ਵੇਲੇ ਨਕੋਦਰ ਦੇ ਵਿੱਚ ਕੀ ਆਪਣੇ ਆਸੇ-ਪਾਸੇ ਹਰ ਬੰਦੇ ਦੇ ਨਾਲ ਖੜੇ ਹੋਣ ਵਾਲੇ ਆ ਇਹ।
ਸ਼ੁਕਰੀਆ।
ਸਾਰੇ ਵਪਾਰੀਆਂ ਦਾ ਸਾਥ ਦਿੰਦੇ ਆ।
ਬਹੁਤ ਬਹੁਤ ਮੁਬਾਰਕਾਂ ਜੀ ਕੋਹਲੀ ਸਾਹਿਬ ਨੂੰ, ਔਰ ਜਿਹੜਾ ਅਹੁਦਾ ਉਹਨਾਂ ਨੂੰ ਮਿਲਿਆ ਵਾ, ਉਹ ਉਸ ਅਹੁਦੇ ਨੂੰ ਡਿਜ਼ਰਵ ਕਰਦੇ ਸੀ।
ਤਿਵਾੜੀ ਸਾਹਿਬ, ਕੀ ਕਹਿਣਾ ਚਾਹੋਗੇ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ, ਆਪਣੇ ਵੱਡੇ ਵੀਰ ਅਸ਼ਵਨੀ ਕੋਹਲੀ ਜੀ ਨੂੰ ਵੱਡਾ ਅਹੁਦਾ ਮਿਲਾ ਹੈ ਜ਼ਿਲ੍ਹਾ ਇੰਚਾਰਜ ਟ੍ਰੇਡਿੰਗ ਵਿੰਗ ਦਾ। ਇਹਨਾਂ ਦੇ ਬਹੁਤ ਬਹੁਤ ਮੈਂ ਵਧਾਈ ਦੇਣਾ, ਬਹੁਤ ਬਹੁਤ ਮੁਬਾਰਕ ਦੇਣਾ ਜੀ।
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤੋ ਅਸ਼ਵਨੀ ਕੋਹਲੀ ਜੀ ਸਾਡੇ ਨਾਲ ਮੌਜੂਦ ਨੇ। Ekta Lehar ਤੇ ਤੁਹਾਨੂੰ ਸਾਰੀਆਂ ਤਸਵੀਰਾਂ ਅਸੀਂ ਦਿਖਾ ਰਹੇ ਸੀ, ਜਿਨ੍ਹਾਂ ਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਵੱਡਾ ਅਹੁਦਾ ਦਿੱਤਾ ਗਿਆ ਵਾ। ਉਮੀਦ ਕਰਦੇ ਹਾਂ ਕਿ ਆਪਣੇ ਅਹੁਦੇ ਤੇ ਬਖੂਬੀ ਕੰਮ ਕਰਨਗੇ ਤੇ ਨਕੋਦਰ ਦੀਆਂ ਸਮੱਸਿਆਵਾਂ ਨੂੰ ਵੀ ਇਹ ਦੇਖਣਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।